ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਨ ਸਤਾਣੇ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਕਰ ਸੇਵਾ ਪੂਰਾ ਸਤਿਗੁਰੂ, ਭੁੱਖ ਲਹਿ ਜਾਏ ਮੇਰੀ। ਗੁਰ ਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿਸੈ ਹੋਰ ਖਾਏ ਘਨੇਰੀ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨਾ ਆਵੈ ਹਰ ਪੁੰਨ ਕੇਰੀ। ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ RAM ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਪੈ ਨਾਹੀਐ, ਜਿਨਾ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁਠਾ।
ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀਆਂ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪੰਨਾ ਨੰਬਰ 450 ਦੇ ਉੱਪਰ ਸੁਭਾਇਮਾਨ ਹੈ।
ਗੁਰੂ ਰਾਮਦਾਸ ਜੀ ਆਪਣੇ ਸ਼ਬਦ ਰਾਹੀਂ ਸਮਝਾਉਣਾ ਕਰਦੇ ਨੇ ਕਿ ਭਾਈ, ਜਿਨ੍ਹਾਂ ਬੰਦਿਆਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਮੌਜੂਦ ਹੈ, ਪਰਮਾਤਮਾ ਦੀਆਂ ਨਜ਼ਰਾਂ ਵਿੱਚ ਉਹ ਬੰਦੇ ਬਹੁਤ ਸੁਚੱਜੇ, ਸਿਆਣੇ ਮੰਨੇ ਜਾਂਦੇ ਨੇ। ਜੇ ਕਿਤੇ ਨਾ ਕਿਤੇ ਉਹ ਆਪਣੀ ਗਲਤੀ ਨਾਲ ਉਕਾਈ ਦੇ ਵਿੱਚ ਮਾੜੀ ਮੋਟੀ ਗਲਤ ਬੋਲ ਵੀ ਲੈਂਦੇ ਨੇ, ਕਹਿੰਦੇ ਤਾਂ ਵੀ ਉਹ ਪਰਮਾਤਮਾ ਨੂੰ ਪਿਆਰੇ ਲੱਗਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਪਰਮਾਤਮਾ ਦੇ ਪਿਆਰ ਦਾ ਵਾਸਾ ਹੁੰਦਾ ਹੈ। ਕਹਿੰਦੇ ਪਰਮਾਤਮਾ ਦੇ ਪਿਆਰੇ ਪਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਆਸਰਾ ਨਹੀਂ ਹੁੰਦਾ, ਕਿਉਂਕਿ ਉਹ ਸਮਝਦੇ ਨੇ ਕਿ ਇੱਕ ਪਰਮਾਤਮਾ ਹੀ ਨਿਮਾਣਿਆਂ ਦਾ ਮਾਣ ਹੈ, ਨਿਆਸਰਿਆਂ ਦਾ ਆਸਰਾ ਹੈ। ਕਹਿੰਦੇ ਭਾਈ, ਜਿਸ ਥਾਂ ਤੇ ਪਿਆਰਾ ਗੁਰੂ ਆ ਬੈਠਦਾ ਹੈ, ਗੁਰਸਿੱਖਾਂ ਵਾਸਤੇ ਉਹ ਥਾਂ ਬਹੁਤ ਸੋਹਣਾ ਬਣ ਜਾਂਦਾ ਹੈ। ਜੇ ਅਸੀਂ ਗੁਰੂ ਨੂੰ ਆਪਣੇ ਹਿਰਦੇ 'ਚ ਬਿਠਾ ਲਈਏ, ਹਿਰਦੇ ਦੇ ਅੰਦਰ ਵਸਾ ਲਈਏ, ਕਹਿੰਦੇ ਸਾਡਾ ਹਿਰਦਾ ਵੀ ਬਹੁਤ ਸੋਹਣਾ, ਬਹੁਤ ਸ਼ੁੱਧ ਬਣ ਜਾਂਦਾ ਹੈ। ਸੋ ਗੁਰੂ ਰਾਮਦਾਸ ਜੀ ਕਹਿੰਦੇ, ਹੇ ਪਰਮਾਤਮਾ, ਗੁਰੂ ਦੇ ਸਿੱਖਾਂ ਦੇ ਮਨਾਂ ਵਿੱਚ ਤੇਰੀ ਪ੍ਰੀਤ ਸਦਾ ਬਣੀ ਰਹਿੰਦੀ ਹੈ। ਗੁਰਸਿੱਖਾਂ ਦੇ ਮਨਾਂ ਵਿੱਚ ਤੇਰਾ ਪਿਆਰ ਸਦਾ ਟਿਕਿਆ ਰਹਿੰਦਾ ਹੈ। ਉਹ ਆਪਣੇ ਗੁਰੂ ਨੂੰ ਅਭੁੱਲ ਜਾਣ ਕੇ ਉਹਦੀ ਦੱਸੀ ਹੋਈ ਹਰੇਕ ਸੇਵਾ ਕਰਦੇ ਰਹਿੰਦੇ ਨੇ, ਉਹਦੇ ਭਾਣੇ 'ਚ ਚੱਲਦੇ ਨੇ, ਜਿਹਦੀ ਬਰਕਤ ਨਾਲ ਉਹਨਾਂ ਦੇ ਮਨ ਵਿੱਚੋਂ ਵਿਕਾਰਾਂ ਦੀ, ਮਾਇਆ ਦੀ ਭੁੱਖ ਹੈ ਜਿਹੜੀ, ਉਹ ਦੂਰ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਕਹਿੰਦੇ ਉਹਨਾਂ ਦੀ, ਉਹ ਗੁਰਸਿੱਖਾਂ ਦੀ ਸੰਗਤ ਕਰਕੇ ਹੋਰ ਵੀ ਬਹੁਤ ਦੁਨੀਆ ਪਰਮਾਤਮਾ ਦੇ ਗਿਆਨ ਵਾਲੀ, ਨਾਮ ਸਿਮਰਨ ਵਾਲੀ ਖੁਰਾਕ ਖਾਂਦੀ ਹੈ। ਕਹਿੰਦੇ ਉਹ ਵੀ ਆਪਣਾ ਭਲਾ ਕਰ ਲੈਂਦੀ ਹੈ। ਸੋ ਇੱਕ ਇੱਕ ਸ਼ਬਦ ਰਾਹੀਂ ਗੁਰੂ ਰਾਮਦਾਸ ਜੀ ਸਮਝਾਉਂਦੇ ਨੇ,
ਜਿਨਾ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ।
ਕਹਿੰਦੇ ਭਾਈ, ਜਿਹੜੇ ਜਿਹੜੇ ਬੰਦਿਆਂ ਦੇ ਹਿਰਦਿਆਂ ਵਿੱਚ ਪਰਮਾਤਮਾ ਦਾ ਨਾਮ, ਸਿੱਖਿਆ, ਭਾਣਾ, ਉਹਦਾ ਪਿਆਰ ਪੱਕਾ ਵਸ ਜਾਂਦਾ ਹੈ, ਸਦਾ ਵਸਿਆ ਰਹਿੰਦਾ ਹੈ, ਤੇ ਜਨ ਸੁਘੜ ਸਿਆਣੇ, ਕਹਿੰਦੇ ਪਰਮਾਤਮਾ ਦੀ ਨਿਗਾਹ 'ਚ ਉਹ ਮਨੁੱਖ ਬਹੁਤ ਸਿਆਣੇ, ਭਾਵ ਸੁਚੱਜੇ, ਸੁਘੜ ਬਹੁਤ ਸਿਆਣੇ ਪਰਮਾਤਮਾ ਦੀ ਨਿਗਾਹ 'ਚ ਕਹਿੰਦੇ ਉਹ ਪ੍ਰਵਾਨ ਹੋ ਜਾਂਦੇ ਨੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੇ। ਬਾਹਰੋਂ ਭਾਵ ਜ਼ਬਾਨ ਤੋਂ।
ਅੰਦਰੋਂ ਨਹੀਂ ਗਲਤ ਬੋਲਦੇ, ਹਿਰਦੇ ਚੋਂ ਨਹੀਂ ਗਲਤ ਬੋਲਦੇ। ਕਹਿੰਦੇ ਜੇ ਕਈ ਵਾਰੀ ਚਲੋ ਜ਼ਬਾਨ ਤੋਂ ਉਹ ਭੁੱਲ ਚੁੱਕ ਕਿਤੇ ਬੋਲ ਵੀ ਜਾਂਦੇ ਨੇ ਕਿਸੇ ਨੂੰ ਉੱਚਾ ਨੀਵਾਂ, ਕਹਿੰਦੇ ਅੰਦਰੋਂ ਫਿਰ ਵੀ ਉਹ ਬਹੁਤ ਸਿਆਣੇ ਰਹਿੰਦੇ ਨੇ, ਕਿਉਂਕਿ ਕਈ ਵਾਰੀ ਕਿਸੇ ਨੂੰ ਸਮਝਾਉਣ ਵਾਸਤੇ ਥੋੜ੍ਹਾ ਜਿਹਾ ਕੈੜਾ ਬੋਲਣਾ ਪੈ ਜਾਂਦਾ, ਕਈ ਵਾਰੀ ਸਖਤ ਸ਼ਬਦ ਬੋਲਣੇ ਪੈਂਦੇ ਨੇ ਸਮਝਾਉਣ ਵਾਲਿਆਂ ਨੂੰ। ਟੀਚਰ ਵੀ ਬੋਲ ਜਾਂਦਾ ਵਿਦਿਆਰਥੀਆਂ ਨੂੰ ਕੈੜੇ ਸ਼ਬਦ, ਪਰ ਰੁੱਖੇ ਨਹੀਂ ਹੁੰਦੇ, ਫੋਕੇ ਨਹੀਂ ਹੁੰਦੇ, ਸਖਤ ਜ਼ਰੂਰ ਹੁੰਦੇ ਨੇ। ਗੁਰੂ ਵੀ ਬੋਲ ਲੈਂਦਾ ਕਈ ਵਾਰੀ ਆਪਣੇ ਪਿਆਰਿਆਂ ਨੂੰ, ਤੇ ਕਹਿੰਦੇ ਗੁਰਮੁਖ ਵੀ ਕਈ ਵਾਰੀ ਆਪਣੀ ਜ਼ਬਾਨ ਤੋਂ ਕਿਸੇ ਨੂੰ ਸਖਤ ਸ਼ਬਦ ਬੋਲ ਲੈਂਦੇ ਨੇ, ਪਰ ਅੰਦਰੋਂ ਕਹਿੰਦੇ ਫਿਰ ਵੀ ਉਹ ਬਹੁਤ ਸਿਆਣੇ ਰਹਿੰਦੇ ਨੇ। ਅੰਦਰੋਂ ਉਹਨਾਂ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੁੰਦਾ। ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਸਿਆਣੇ, ਕਹਿੰਦੇ ਅੰਦਰੋਂ ਓਨੇ ਸਿਆਣੇ ਰਹਿੰਦੇ ਨੇ ਬਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਹਰ ਸੰਤਾਂ ਨੂੰ, ਜਿਹੜੇ ਹਰੀ ਦੇ ਸੰਤ ਭਾਵ ਪਰਮਾਤਮਾ ਦੇ ਪਿਆਰੇ, ਜਿਨ੍ਹਾਂ ਦੇ ਹਿਰਦਿਆਂ ਵਿੱਚ ਪਰਮਾਤਮਾ ਦਾ ਪਿਆਰ ਸਦਾ ਵਸਿਆ ਰਹਿੰਦਾ ਹੈ। ਹੋਰ ਥਾਂ ਨਹੀਂ, ਕਹਿੰਦੇ ਪਰਮਾਤਮਾ ਤੋਂ ਬਿਨਾਂ ਉਹਨਾਂ ਦੇ ਹਿਰਦੇ 'ਚ ਹੋਰ ਕੋਈ ਥਾਂ ਨਹੀਂ, ਭਾਵ ਕਿ ਉਹਨਾਂ ਦੇ ਹਿਰਦੇ 'ਚ ਸਿਰਫ ਪਰਮਾਤਮਾ ਦਾ ਹੀ ਵਾਸਾ ਹੁੰਦਾ ਹੈ, ਕੋਈ ਹੋਰ ਥਾਂ ਹੋਰ ਠਿਕਾਣਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਹਰ ਸੰਤਾਂ ਨੂੰ ਹੋਰ ਥਾਂ ਨਹੀਂ, ਹਰ ਮਾਣ ਨਿਮਾਣੇ। ਉਹਨਾਂ ਨੂੰ ਪਰਮਾਤਮਾ ਤੇ ਹੀ ਵਿਸ਼ਵਾਸ ਬਣਿਆ ਰਹਿੰਦਾ ਹੈ, ਕਿਉਂਕਿ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਉਹਨਾਂ ਨੂੰ ਪਤਾ ਇੱਕ ਪਰਮਾਤਮਾ ਹੀ ਹੈ, ਤੇ ਪਰਮਾਤਮਾ ਨਾਲ ਹੀ ਸਦਾ ਉਹ ਪਿਆਰ ਬਣਾਈ ਰੱਖਦੇ ਨੇ। ਸਦਾ ਹੀ ਪਰਮਾਤਮਾ ਦੇ ਸਹਾਰੇ, ਪਰਮਾਤਮਾ ਤੇ ਯਕੀਨ ਕਰਕੇ ਪਰਮਾਤਮਾ ਦੇ ਭਾਣੇ 'ਚ ਰਾਜੀ ਰਹਿੰਦੇ ਨੇ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਨ ਸਤਾਣੇ। ਕਹਿੰਦੇ ਹੈ ਨਾਨਕ, ਤੂੰ ਵੀ ਇਹੋ ਹੀ ਆਖ ਕਿ ਪਰਮਾਤਮਾ ਦੇ ਸੇਵਕਾਂ ਵਾਸਤੇ, ਪਰਮਾਤਮਾ ਦੇ ਪਿਆਰਿਆਂ ਵਾਸਤੇ ਪਰਮਾਤਮਾ ਦਾ ਨਾਮ ਹੀ ਉਹਨਾਂ ਨੂੰ ਬਹੁਤ ਵੱਡਾ ਸਹਾਰਾ ਹੈ। ਪਰਮਾਤਮਾ ਹੀ ਉਹਨਾਂ ਵਾਸਤੇ ਬਾਹੂਬਲ ਹੈ, ਤਾਕਤਵਰ ਹੈ। ਹਰ ਤਾਨ ਸਤਾਣੇ, ਜਿਨ੍ਹਾਂ ਦਾ ਪਰਮਾਤਮਾ ਨਾਲ ਪਿਆਰ ਹੈ ਉਹ ਪਰਮਾਤਮਾ ਨੂੰ ਹੀ ਆਪਣਾ ਵੱਡਾ ਬਾਹੂਬਲ ਤਾਕਤਵਰ ਮੰਨਦੇ ਨੇ ਤੇ ਪਰਮਾਤਮਾ ਨਾਲ ਹੀ ਉਹ ਸਾਂਝ ਪਾ ਕੇ ਰੱਖਦੇ ਨੇ। ਕਹਿੰਦੇ ਪਰਮਾਤਮਾ ਹੀ ਉਹਨਾਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਭਰਮਾਂ ਤੋਂ ਭੁਲੇਖਿਆਂ ਤੋਂ ਬਚਾਉਣ ਵਾਲਾ ਹੈ। ਪਰਮਾਤਮਾ ਨੇ ਉਹਨਾਂ ਨੂੰ ਵਿਕਾਰਾਂ ਦੇ ਟਾਕਰੇ ਤੇ ਤਕੜਾ ਕੀਤਾ ਹੋਇਆ ਹੈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ।
ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਜਿੱਥੇ ਭਾਵ ਜਿਸ ਥਾਂ ਤੇ, ਕਹਿੰਦੇ ਹੇ ਭਾਈ, ਜਿਸ ਥਾਂ ਤੇ ਵੀ ਪਿਆਰਾ ਗੁਰੂ ਬੈਠਦਾ ਹੈ, ਗੁਰਸਿੱਖਾਂ ਵਾਸਤੇ ਉਹ ਥਾਂ ਬਹੁਤ ਸੋਹਣਾ ਹੁੰਦਾ ਹੈ, ਕਿਉਂਕਿ ਗੁਰਸਿੱਖਾਂ ਨੂੰ ਉੱਥੋਂ ਬਹੁਤ ਸੋਹਣੀ ਸਿੱਖਿਆ, ਬਹੁਤ ਸੋਹਣਾ ਗਿਆਨ ਮਿਲਦਾ ਹੈ। ਕਹਿੰਦੇ ਗੁਰਸਿੱਖ ਉਹ ਥਾਂ ਲੱਭ ਲੈਂਦੇ ਨੇ ਤੇ ਗੁਰਸਿੱਖ ਉੱਥੋਂ ਮਿਲਿਆ ਹੋਇਆ ਗਿਆਨ ਆਪਣੇ ਹਿਰਦੇ, ਆਪਣੇ ਦਿਮਾਗ ਦੇ ਵਿੱਚ ਵਸਾਉਂਦੇ ਰਹਿੰਦੇ ਨੇ। ਕਹਿੰਦੇ ਜਿਹੜੇ ਗੁਰਸਿੱਖ ਪਰਮਾਤਮਾ ਦਾ ਨਾਮ ਸਦਾ ਚਿੱਤ ਵਿੱਚ ਵਸਾਉਂਦੇ ਨੇ, ਉਹਨਾਂ ਦੀ ਗੁਰੂ ਅਸਥਾਨ ਭਾਲਣ ਦੀ ਜਿਹੜੀ ਮਿਹਨਤ ਹੈ ਉਹ ਥਾਂ ਪੈ ਜਾਂਦੀ ਹੈ, ਕਬੂਲ ਹੋ ਜਾਂਦੀ ਹੈ। ਭਾਵ ਜਿਹੜੇ ਮਨੁੱਖ ਮਨ ਕਰਕੇ ਗੁਰੂ ਨਾਲ, ਪਰਮਾਤਮਾ ਨਾਲ ਪਿਆਰ ਪਾਉਂਦੇ ਨੇ, ਉਹ ਗੁਰੂ ਨੂੰ ਲੱਭ ਕੇ ਆਪਣੇ ਹਿਰਦੇ 'ਚ ਵਸਾਉਣ ਵਾਲੀ ਮਿਹਨਤ ਕਰਨ ਵਿੱਚ ਕਾਮਯਾਬ ਹੋ ਜਾਂਦੇ ਨੇ, ਸਫਲ ਹੋ ਜਾਂਦੇ ਨੇ। ਕਹਿੰਦੇ ਜੇ ਗੁਰੂ ਨੂੰ ਅਸੀਂ ਹਿਰਦੇ 'ਚ ਵਸਾ ਲਈਏ ਤਾਂ ਸਾਡਾ ਹਿਰਦਾ ਥਾਂ ਹੈ ਜਿਹੜਾ, ਉਹ ਵੀ ਬਹੁਤ ਸੋਹਣਾ ਬਣ ਜਾਂਦਾ ਹੈ। ਸਾਡਾ ਹਿਰਦੇ ਦੇ ਵਿੱਚ ਬਹੁਤ ਸੱਚੇ ਗਿਆਨ ਦਾ ਵਾਸਾ ਹੋ ਜਾਂਦਾ ਹੈ। ਫਿਰ ਸਾਡੇ ਹਿਰਦੇ 'ਚੋਂ ਜਿਹੜੇ ਵਿਕਾਰਾਂ ਦੀ ਮੈਲ ਹੈ ਉਹ ਸਾਰੀ ਨਿਕਲ ਜਾਂਦੀ ਹੈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੁਰ ਮੁਖ ਲਾਵਾਂ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾਂ। ਕਹਿੰਦੇ ਇਹ ਜਿਹੜੀ ਮਿਹਨਤ ਗੁਰਸਿੱਖ ਕਰਦੇ ਨੇ, ਗੁਰੂ ਅਸਥਾਨ ਭਾਲਣ ਵਾਲੇ, ਗੁਰੂ ਨੂੰ ਲੱਭਣ ਵਾਲੇ, ਕਹਿੰਦੇ ਗੁਰਸਿੱਖਾਂ ਦੀ ਉਹ ਮਿਹਨਤ ਫਿਰ ਸਫਲ ਹੋ ਜਾਂਦੀ ਹੈ, ਕਿਉਂਕਿ ਗੁਰੂ ਨੂੰ ਲੱਭ ਕੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਨੇ। ਆਦਰ ਸਤਿਕਾਰ ਨਾਲ ਗੁਰੂ ਨੂੰ, ਭਾਵ ਗੁਰੂ ਦੇ ਗਿਆਨ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ ਵਿੱਚ ਪੱਕੀ ਵਸਾ ਲੈਂਦੇ ਨੇ। ਕਹਿੰਦੇ ਫਿਰ ਪਰਮਾਤਮਾ ਸੰਸਾਰ ਵਿੱਚ ਉਹਨਾਂ ਨੂੰ ਬਹੁਤ ਵੱਡਾ ਆਦਰ ਸਤਿਕਾਰ ਮਾਣ ਬਖਸ਼ਦਾ ਹੈ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ। ਕਹਿੰਦੇ ਹੇ ਪ੍ਰਮਾਤਮਾ, ਜਿਹੜੇ ਗੁਰੂ ਦੇ ਪਿਆਰੇ ਗੁਰਸਿੱਖ ਬਣ ਜਾਂਦੇ ਨੇ, ਗੁਰੂ ਦੀ ਸਿੱਖਿਆ ਤੇ ਜੀਵਨ ਜਿਉਂਦੇ ਨੇ, ਗੁਰੂ ਉਹਨਾਂ ਦੇ ਮਨਾਂ ਵਿੱਚ ਤੇਰਾ ਪਿਆਰ ਪੱਕਾ ਵਸਾ ਦਿੰਦਾ ਹੈ। ਜਾਂ ਇਹ ਕਹਿ ਲਈਏ ਵੀ ਗੁਰੂ ਦੇ ਸਿੱਖਾਂ ਦੇ ਮਨਾਂ ਵਿੱਚ ਪਰਮਾਤਮਾ ਤੇਰੀ ਪ੍ਰੀਤ, ਤੇਰਾ ਪਿਆਰ ਸਦਾ ਬਣਿਆ ਰਹਿੰਦਾ ਹੈ।
ਤੇਰੇ ਨਾਮ ਦਾ ਪਿਆਰ, ਤੇਰੇ ਗਿਆਨ ਦਾ ਪਿਆਰ ਉਹਨਾਂ ਦੇ ਹਿਰਦਿਆਂ 'ਤੇ ਸਦਾ ਟਿਕਿਆ ਰਹਿੰਦਾ ਹੈ। ਉਹ ਆਪਣੇ ਗੁਰੂ ਨੂੰ ਅਭੁੱਲ ਜਾਣ ਕੇ ਗੁਰੂ ਦੀ ਦੱਸੀ ਹੋਈ ਇੱਕ ਇੱਕ ਗੱਲ ਨੂੰ, ਇੱਕ ਇੱਕ ਸਿੱਖਿਆ ਨੂੰ ਆਪਣੇ ਅੰਦਰ ਵਸਾ ਕੇ ਰੱਖਦੇ ਨੇ, ਟਿਕਾ ਕੇ ਰੱਖਦੇ ਨੇ। ਗੁਰੂ ਦੀ ਸਿੱਖਿਆ ਰਾਹੀਂ ਉਹਨਾਂ ਦਾ ਤੇਰੇ ਨਾਲ ਪੱਕਾ ਪਿਆਰ ਬਣ ਜਾਂਦਾ ਹੈ। ਕਹਿੰਦੇ ਇਸ ਗੁਰਸਿੱਖਿਆ ਦੀ ਬਰਕਤ ਨਾਲ ਉਹਨਾਂ ਦੇ ਮਨਾਂ ਵਿੱਚੋਂ ਜਿਹੜੀ ਮਾਇਆ ਦੀ, ਵਿਕਾਰਾਂ ਦੀ ਭੁੱਖ ਹੈ, ਉਹ ਸਾਰੀ ਦੂਰ ਹੋ ਜਾਂਦੀ ਹੈ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁੱਖ ਲਹਿ ਜਾਹੇ ਮੇਰੀ। ਕਹਿੰਦੇ ਜੇ ਮੈਂ ਵੀ ਮਨ ਕਰਕੇ ਗੁਰੂ ਦੀ ਸੇਵਾ ਭਾਵ ਗੁਰੂ ਦੇ ਆਖੇ ਲੱਗ ਜਾਵਾਂ, ਗੁਰੂ ਦੀ ਦੱਸੀ ਇੱਕ ਇੱਕ ਸਿੱਖਿਆ ਨੂੰ ਆਪਣੇ ਤੇ ਲਾਗੂ ਕਰ ਲਵਾਂ, ਆਪਣੇ ਮਨ 'ਚ ਵਸਾ ਲਵਾਂ, ਕਹਿੰਦੇ ਮੇਰੇ ਮਨ ਦੀ ਵੀ ਸਾਰੀ ਭੁੱਖ ਲਹਿ ਜਾਂਦੀ ਹੈ। ਮੈਨੂੰ ਫਿਰ ਹੋਰ ਕਿਸੇ ਵੀ ਮੋਹ ਦੀ, ਵਿਕਾਰਾਂ ਦੀ ਕੋਈ ਭੁੱਖ ਨਹੀਂ ਰਹਿੰਦੀ, ਕਿਉਂਕਿ ਗੁਰੂ ਦੀ ਸਿੱਖਿਆ ਦੁਆਰਾ ਮੇਰੇ ਅੰਦਰੋਂ ਉਹ ਸੋਚ ਹੀ ਖਤਮ ਹੋ ਜਾਂਦੀ ਹੈ, ਉਹ ਭੁੱਖ ਹੀ ਮੁੱਕ ਜਾਂਦੀ ਹੈ। ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿਸੈ ਹੋਰ ਖਾਏ ਘਨੇਰੀ। ਕਹਿੰਦੇ ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਵਾਲਾ ਗਿਆਨ ਵਰਤ ਕੇ ਆਪਣੇ ਅੰਦਰ ਵਸਾ ਕੇ ਵੇਖਿਆ ਹੈ, ਆਪਣੇ ਹਿਰਦੇ 'ਚ ਟਿਕਾ ਲਿਆ ਗੁਰੂ ਵਾਲਾ ਗਿਆਨ, ਕਹਿੰਦੇ ਉਹਨਾਂ ਗੁਰਸਿੱਖਾਂ ਦੀ ਸਾਰੀ ਵਿਕਾਰਾਂ ਵਾਲੀ ਭੁੱਖ ਮੁੱਕ ਗਈ। ਤੇ ਜਿਹੜੇ ਹੋਰ ਵੀ ਦੁਨੀਆ, ਕਹਿੰਦੇ ਉਹ ਗੁਰਸਿੱਖਾਂ ਦਾ ਸੰਗ ਕਰਦੀ ਹੈ, ਹੋਰ ਦੁਨੀਆ ਉਹਨਾਂ ਗੁਰਸਿੱਖਾਂ ਦੀ ਸੰਗਤ ਕਰਦੀ ਹੈ, ਕਹਿੰਦੇ ਹੋਰ ਮਨੁੱਖਾਂ ਦੀ ਵੀ ਭੁੱਖ ਲਹਿ ਜਾਂਦੀ ਹੈ ਵਿਕਾਰਾਂ ਦੀ, ਕਿਉਂਕਿ ਗੁਰੂ ਕੋਲੋਂ ਗੁਰੂ ਦੇ ਸਿੱਖ ਨੇ ਉਹ ਸੱਚਾ ਗਿਆਨ ਹਾਸਲ ਕਰ ਲਿਆ। ਗੁਰਸਿੱਖ ਦੀ ਸੰਗਤ ਕਰਨ ਵਾਲੇ ਹੋਰ ਦੁਨੀਆ ਵਾਲਿਆਂ ਨੇ ਜਦੋਂ ਗੁਰਸਿੱਖ ਦੀ ਸੰਗਤ ਕੀਤੀ, ਕਹਿੰਦੇ ਉਹਨਾਂ ਤੋਂ ਉਹ ਗਿਆਨ ਹੋਰ ਦੁਨੀਆ ਨੇ ਵੀ ਹਾਸਲ ਕਰ ਲਿਆ। ਕਹਿੰਦੇ ਹੋਰ ਵੀ ਸਾਰੀ ਦੁਨੀਆ ਦੀ ਭੁੱਖ ਲਹਿ ਜਾਂਦੀ ਹੈ, ਜਿਹੜੇ ਇਸ ਗਿਆਨ ਨੂੰ ਆਪਣੇ ਹਿਰਦੇ 'ਚ ਟਿਕਾ ਲੈਂਦੇ ਨੇ। ਸੱਚੇ ਨਾਮ ਦੀ ਜਿਨ੍ਹਾਂ ਨੂੰ ਭੁੱਖ ਲੱਗ ਆਉਂਦੀ ਹੈ, ਕਹਿੰਦੇ ਉਹਨਾਂ ਦੀਆਂ ਜਿਹੜੀਆਂ ਵਿਕਾਰ ਵਾਲੀਆਂ ਭੁੱਖਾਂ ਨੇ ਫਿਰ ਸਾਰੀਆਂ ਮੁੱਕ ਜਾਂਦੀਆਂ ਨੇ। ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿਸੈ ਹੋਰ ਖਾਏ ਘਨੇਰੀ। ਕਹਿੰਦੇ ਉਹਨਾਂ ਗੁਰਸਿੱਖਾਂ ਤੋਂ ਲੈ ਕੇ ਇਹ ਗੁਰੂ ਦੀ ਸਿੱਖਿਆ ਨੂੰ ਜਿਹੜੇ ਹੋਰ ਦੁਨੀਆ ਵਾਲੇ ਲੈ ਰਹੇ ਨੇ ਸਿੱਖਿਆ, ਕਹਿੰਦੇ ਇਹ ਸਿੱਖਿਆ ਉਹਨਾਂ ਦੀ ਵੀ ਭੁੱਖ ਲਾਹ ਦਿੰਦੀ ਹੈ, ਜਿਹੜੇ ਜਿਹੜੇ ਇਸ ਗੁਰੂ ਦੀ ਸਿੱਖਿਆ ਨੂੰ ਹਿਰਦੇ 'ਚ ਵਸਾ ਲੈਂਦੇ ਨੇ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਨਾਨਕ ਜੀ ਕਹਿੰਦੇ ਪਰਮਾਤਮਾ ਦੇ ਸੇਵਕਾਂ ਵਾਸਤੇ, ਪਰਮਾਤਮਾ ਦੇ ਪਿਆਰਿਆਂ ਵਾਸਤੇ ਪਰਮਾਤਮਾ ਦਾ ਜਿਹੜਾ ਗਿਆਨ ਹੈ ਬਹੁਤ ਵੱਡਾ ਸਹਾਰਾ ਹੈ। ਕਹਿੰਦੇ ਉਹਨਾਂ ਵਾਸਤੇ ਪਰਮਾਤਮਾ ਹੀ ਸਾਰਿਆਂ ਤੋਂ ਤਾਕਤਵਰ ਹੈ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਆਪਣੇ ਹਿਰਦੇ ਵਿੱਚ ਗੁਰੂ ਦਾ ਆਦਰ ਸਤਿਕਾਰ ਪੱਕਾ ਵਸਾ ਲੈਂਦੇ ਨੇ, ਟਿਕਾ ਲੈਂਦੇ ਨੇ, ਪਰਮਾਤਮਾ ਜਗਤ ਵਿੱਚ ਉਹਨਾਂ ਦਾ ਬਹੁਤ ਵੱਡਾ ਆਦਰ ਸਤਿਕਾਰ, ਬਹੁਤ ਵੱਡਾ ਸਹਾਰਾ ਬਣ ਜਾਂਦਾ ਹੈ। ਜਨ ਨਾਨਕ ਹਰ ਪੁੰਨ ਬੀਜਿਆ। ਨਾਨਕ ਜੀ ਕਹਿੰਦੇ ਜਿਨ੍ਹਾਂ ਨੇ ਵੀ ਪਰਮਾਤਮਾ ਦੇ ਹਰੀ ਵਾਲੇ ਗਿਆਨ ਨੂੰ ਆਪਣੇ ਹਿਰਦੇ 'ਚ ਬੀਜ ਲਿਆ, ਫਿਰ ਤੋਟ ਨਾ ਆਵੇ। ਕਹਿੰਦੇ ਫਿਰ ਉਹਨਾਂ ਨੂੰ ਕਾਸੇ ਕਿਸਮ ਦੀ ਤੋਟ ਨਹੀਂ ਰਹਿੰਦੀ। ਹਰ ਪੁੰਨ ਕੇਰੀ, ਹਰੀ ਦੇ ਨਾਮ ਨੂੰ ਬੀਜਣ ਦਾ ਇੰਨਾ ਵੱਡਾ ਪੁੰਨ ਲੱਗਦਾ, ਭਾਵ ਇੰਨਾ ਵੱਡਾ ਮਾਣ ਸਤਿਕਾਰ ਮਿਲਦਾ ਹੈ ਜੇ ਹਿਰਦੇ ਵਿੱਚ ਵਸਾ ਲਈਏ। ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰਸਿੱਖਾਂ ਮਨ ਮਿੱਠਾ। ਗੁਰਸਿੱਖਾਂ ਮਨ ਵਧਾਈਆਂ। ਕਹਿੰਦੇ ਹੇ ਪਰਮਾਤਮਾ, ਗੁਰੂ ਦੇ ਸਿੱਖਾਂ ਦੇ ਮਨ ਵਿੱਚ ਤੇਰਾ ਪਿਆਰ, ਤੇਰੀ ਪ੍ਰੀਤ ਬਣੀ ਰਹਿੰਦੀ ਹੈ। ਤੇਰੇ ਨਾਮ ਦੇ ਵਿੱਚ ਟਿਕਿਆਂ ਤੇਰੇ ਨਾਮ ਦਾ ਪਿਆਰ ਉਹਨਾਂ ਦੇ ਹਿਰਦਿਆਂ ਵਿੱਚ ਸਦਾ ਵਸਿਆ ਰਹਿੰਦਾ ਹੈ। ਉਹ ਆਪਣੇ ਗੁਰੂ ਨੂੰ ਅਭੁੱਲ ਜਾਣ ਕੇ ਉਹਦੀ ਦੱਸੀ ਹੋਈ ਸੇਵਾ, ਉਹਦੀ ਦੱਸੀ ਹਰੇਕ ਸਿੱਖਿਆ ਹਾਸਲ ਕਰਦੇ ਰਹਿੰਦੇ ਨੇ। ਆਪਣੇ ਗੁਰੂ ਨੂੰ ਉਹ ਅਭੁੱਲ ਸਮਝਦੇ ਨੇ ਕਿ ਸਾਡਾ ਗੁਰੂ ਭੁੱਲ ਕਰਨ ਵਾਲਾ ਨਹੀਂ ਹੈ, ਸਾਡਾ ਗੁਰੂ ਕਦੇ ਵੀ ਭੁੱਲਣ ਵਾਲਾ ਨਹੀਂ ਹੈ, ਅਸੀਂ ਅਭੁੱਲ ਹਾਂ। ਕਹਿੰਦੇ ਉਸ ਅਭੁੱਲ ਗੁਰੂ ਨਾਲ ਸਾਂਝ ਪਾ ਕੇ ਉਹ ਸਦਾ ਹੀ ਪਰਮਾਤਮਾ ਦੇ ਭਾਣੇ ਵਿੱਚ, ਗਿਆਨ ਵਿੱਚ ਆਪਣਾ ਪਿਆਰ ਸਦਾ ਵਸਾ ਕੇ ਰੱਖਦੇ ਨੇ, ਰਾਜੀ ਰਹਿੰਦੇ ਨੇ ਪਰਮਾਤਮਾ ਦੇ ਭਾਣੇ ਵਿੱਚ। ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕਹਿੰਦੇ ਹੇ ਭਾਈ, ਜਿਨ੍ਹਾਂ ਜਿਨ੍ਹਾਂ ਗੁਰੂ ਦੇ ਸਿੱਖਾਂ ਨੇ ਗੁਰੂ ਦੀ ਸਿੱਖਿਆ ਰਾਹੀਂ ਆਪਣੇ ਪਿਆਰੇ ਪਰਮਾਤਮਾ ਦਾ ਦਰਸ਼ਨ ਕਰ ਲਿਆ, ਪਰਮਾਤਮਾ ਨਾਲ ਸਾਂਝ ਪਾ ਲਈ, ਉਹਨਾਂ ਦੇ ਮਨ ਵਿੱਚ ਸਦਾ ਚੜ੍ਹਦੀ ਕਲਾ ਬਣੀ ਰਹਿੰਦੀ ਹੈ। ਉਹਨਾਂ ਦੇ ਹਿਰਦਿਆਂ ਵਿੱਚ ਕਦੇ ਵੀ ਢਹਿੰਦੀ ਕਲਾ ਨਹੀਂ ਆਉਂਦੀ, ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ।
ਕਹਿੰਦੇ ਜੇ ਕੋਈ ਮਨੁੱਖ ਗੁਰਮੁਖ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਆ ਕੇ ਸੁਣਾਵੇ, ਤਾਂ ਕਹਿੰਦੇ ਉਹ ਮਨੁੱਖ ਗੁਰਸਿੱਖਾਂ ਨੂੰ ਬਹੁਤ ਚੰਗਾ, ਬਹੁਤ ਪਿਆਰਾ ਲੱਗਦਾ, ਜਿਹੜਾ ਪਰਮਾਤਮਾ ਦੀ ਗੱਲ ਸੁਣਾਉਂਦਾ ਹੈ। ਗੁਰਸਿੱਖਾਂ ਨੂੰ ਉਹ ਬੜਾ ਚੰਗਾ ਲੱਗਦਾ ਹੈ। ਕਹਿੰਦੇ ਹੇ ਭਾਈ, ਜਿਨ੍ਹਾਂ ਗੁਰਸਿੱਖਾਂ ਉੱਤੇ ਪਿਆਰਾ ਸਤਿਗੁਰੂ ਮਿਹਰਬਾਨ ਆਪਣੀ ਕਿਰਪਾ ਕਰ ਦਿੰਦਾ, ਉਹਨਾਂ ਨੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਬਹੁਤ ਵੱਡਾ ਆਦਰ ਸਤਿਕਾਰ ਮਿਲਦਾ ਹੈ। ਹਰ ਦਰਗਹਿ ਗੁਰਸਿੱਖ ਪੈਨਾਹੀਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਕਹਿੰਦੇ ਜਿਨ੍ਹਾਂ ਗੁਰਮੁਖਾਂ ਤੇ ਸੱਚਾ ਗੁਰੂ ਖੁਸ਼ ਹੋ ਜਾਂਦਾ ਹੈ, ਉਹਨਾਂ ਨੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਬਹੁਤ ਵੱਡੀ ਥਾਂ ਪ੍ਰਾਪਤ ਹੋ ਜਾਂਦੀ ਹੈ। ਹਰ ਦਰਗਹਿ ਗੁਰਸਿੱਖ ਪੈਨਾਹੀਐ, ਗੁਰੂ ਦਾ ਸਿੱਖ ਪਰਮਾਤਮਾ ਦੀ ਹਜ਼ੂਰੀ 'ਚ ਪ੍ਰਵਾਨ ਹੋ ਜਾਂਦਾ ਹੈ। ਕਿਹੜਾ ਗੁਰਸਿੱਖ? ਜਿਨ੍ਹਾਂ ਮੇਰਾ ਸਤਿਗੁਰ ਤੁਠਾ, ਜਿਸ ਗੁਰਸਿੱਖ ਤੇ ਗੁਰੂ ਖੁਸ਼ ਹੋ ਗਿਆ। ਗੁਰੂ ਕਿਹਦੇ ਤੇ ਖੁਸ਼ ਹੁੰਦਾ? ਜਿਹੜਾ ਗੁਰੂ ਦੀ ਇੱਕ ਇੱਕ ਸਿੱਖਿਆ ਨੂੰ, ਇੱਕ ਇੱਕ ਬਚਨ ਨੂੰ ਆਪਣੇ ਤੇ ਲਾਗੂ ਕਰਦਾ, ਗੁਰੂ ਦੀ ਇੱਕ ਇੱਕ ਗੱਲ ਮੰਨਦਾ ਹੈ, ਗੁਰੂ ਉਹਦੇ ਤੇ ਕਹਿੰਦੇ ਬਹੁਤ ਖੁਸ਼ ਹੋ ਜਾਂਦਾ ਹੈ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁੱਠਾ। ਕਹਿੰਦੇ ਨਾਨਕ ਜੀ ਕਹਿੰਦੇ ਉਹ ਗੁਰਸਿੱਖ ਹਰ ਹਰ ਭਾਵ ਹਰੀ ਦਾ ਰੂਪ ਹੋ ਜਾਂਦਾ ਹੈ, ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਪਰਮਾਤਮਾ ਉਹਨਾਂ ਦੇ ਮਨ ਵਿੱਚ ਸਦਾ ਵਸਿਆ ਰਹਿੰਦਾ ਹੈ। ਕਦੋਂ ਪਰਮਾਤਮਾ ਦਾ ਰੂਪ ਹੁੰਦਾ?